ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਅਰਬੀ ਦੀ ਸਬਜ਼ੀ। ਉਹਦੇ ਵਾਸਤੇ ਜੀ ਅਸੀਂ ਅੱਧਾ ਕਿਲੋ ਅਰਬੀ ਲਈ ਆ। ਹੁਣ ਅਸੀਂ ਇਹਨੂੰ ਛਿੱਲਾਂਗੇ। ਛਿੱਲਣ ਤੋਂ ਪਹਿਲੇ ਜੀ ਹੱਥਾਂ ਨੂੰ ਨਾ ਸਰੋਂ ਦਾ ਤੇਲ ਲਾ ਲੈਣਾ, ਫੇਰ ਛਿੱਲਣੀ ਆ, ਨਹੀਂ ਤਾਂ ਹੱਥਾਂ ਤੇ ਨਾ ਖਾਜ ਜਿਹੀ ਹੋਣ ਲੱਗ ਜਾਂਦੀ ਆ। ਮੈਂ ਪਹਿਲੇ ਹੱਥਾਂ ਨੂੰ ਤੇਲ ਲਾਇਆ, ਫੇਰ ਛਿੱਲਣ ਲੱਗੀ ਆ ਜੀ। ਇੱਦਾਂ ਅਸੀਂ ਇਹਨੂੰ ਛਿੱਲ ਲਵਾਂਗੇ ਹੁਣ। ਇੱਦਾਂ ਸਾਰੀ ਸਾਫ਼ ਕਰਕੇ ਦਾਨ ਰੱਖ ਲਵਾਂਗੇ। ਅਸੀਂ ਇੱਦਾਂ ਕੱਟ ਲਈ ਜੀ ਇਹ ਸਾਰੀ। ਅਸੀਂ ਇਹਨੂੰ ਧੋਤਾ ਨਹੀਂ ਜੀ, ਅਸੀਂ ਨਾ ਇਹਨੂੰ ਕੱਟ ਕੇ ਧੋਵਾਂਗੇ। ਇੱਦਾਂ ਅਸੀਂ ਲੰਬੀ ਲੰਬੀ ਕੱਟ ਲਈ ਆ, ਨਾ ਬਹੁਤੀ ਮੋਟੀ ਕੱਟੀ ਆ, ਨਾ ਬਹੁਤੀ ਪਤਲੀ ਕੱਟੀ ਆ। ਇੱਦਾਂ ਜੀ ਇਹ ਨਾ ਜਿਸਲੇ ਅਸੀਂ ਇਹਨੂੰ ਹੱਥ ਲਾਉਂਦੇ, ਅਸੀਂ ਇੱਕ ਤਾਂ ਹੱਥਾਂ ਨੂੰ ਤੇਲ ਲਾਇਆ, ਇੱਕ ਇਹ ਉੱਦਾਂ ਬਹੁਤ ਤਿਲਕਦੀ ਆ। ਜਿਸਲੇ ਅਸੀਂ ਧੋ ਲੈਣੀ ਸੀਗੀ ਫਿਰ ਇਹਨੇ ਜ਼ਿਆਦਾ ਤਿਲਕਣਾ ਸੀਗਾ। ਹੁਣ ਅਸੀਂ ਇਹਨੂੰ ਕੱਟ ਕੇ ਨਾ ਫਿਰ ਧੋ ਲੈਂਦੇ ਆ ਤੇ ਤਿੰਨ ਚਾਰ ਵਾਰੀ ਪਾਣੀ ਕੱਢ ਲਵਾਂਗੇ, ਫਿਰ ਸਾਫ਼ ਹੋ ਜਾਊਗੀ ਦਾਨ। ਇੱਦਾਂ ਕੱਟ ਲਈ ਜੀ ਸਾਰੀ ਅਰਬੀ। ਅਸੀਂ ਕੱਟ ਕੇ ਦਾਣਾ ਧੋ ਕੇ ਜੀ ਚਾਰ ਪੰਜ ਪਾਣੀ ਕੱਢ ਕੇ ਨਾ ਆਹ ਛਾਣਨੀ ਦੇ ਵਿੱਚ ਰੱਖ ਲਈ ਸੀਗੀ, ਇਹ ਹੁਣ ਸੁੱਕ ਗਈ ਆ। ਤੜਕੇ ਦਾ ਸਮਾਨ ਅਸੀਂ ਤਿਆਰ ਕਰ ਲਿਆ ਜੀ। ਇੱਕ ਅਸੀਂ ਵੱਡਾ ਪਿਆਜ਼ ਕੱਟਿਆ, ਇੱਕ ਟਮਾਟਰ ਕੱਟਿਆ, ਇੱਕ ਹਰੀ ਮਿਰਚ ਕੱਟੀ ਆ। ਲਸਣ ਅਦਰਕ ਅਸੀਂ ਕੁੰਡੀ ਦੇ ਵਿੱਚ ਕੁੱਟ ਕੇ ਲੈ ਲਿਆ ਜੀ। ਹੁਣ ਅਸੀਂ ਸਰੋਂ ਦਾ ਤੇਲ ਪਾਵਾਂਗੇ ਜੀ, ਇੰਨਾ ਕੁ ਪਾਵਾਂਗੇ ਜੀ ਅਸੀਂ ਇਹਦੇ ਵਿੱਚ ਨਾ ਅਰਬੀ ਫਰਾਈ ਕਰਾਂਗੇ ਥੋੜੀ ਥੋੜੀ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਅਰਬੀ ਪਾ ਦੇਵਾਂਗੇ। ਹੁਣ ਅਸੀਂ ਇਹਨੂੰ ਫਰਾਈ ਕਰਾਂਗੇ ਜੀ। ਗੈਸ ਅਸੀਂ ਫੁੱਲ ਤੇ ਹੀ ਰੱਖਾਂਗੇ ਜੀ। ਅਰਬੀ ਖਾਣੀ ਸਾਰਿਆਂ ਨੂੰ ਪਸੰਦ ਆ ਜੀ, ਬਣਦੀ ਬਹੁਤ ਵਧੀਆ ਹੈ ਇਹ। ਉੱਦਾਂ ਵੀ ਗਰਮੀ ਦੇ ਮੌਸਮ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਠੀਕ ਰਹਿੰਦੀਆਂ, ਠੰਡੀਆਂ ਠੰਡੀਆਂ।
ਤਿੰਨ ਕੁ ਮਿੰਟ ਹੋ ਗਏ ਜੀ ਇਹਨੂੰ ਭੁੱਜਦੀ ਨੂੰ। ਫਿਰ ਦੋ ਕੁ ਮਿੰਟ ਅਸੀਂ ਹੋਰ ਭੁੰਨਾਂਗੇ ਇਹਨੂੰ। ਪੰਜ ਕੁ ਮਿੰਟ ਪੱਕ ਗਈ ਜੀ ਇਹ। ਹੁਣ ਇਹਦਾ ਥੋੜਾ ਥੋੜਾ ਰੰਗ ਵੀ ਬਦਲ ਗਿਆ। ਹੁਣ ਅਸੀਂ ਇਹਨੂੰ ਨਾ ਪੰਜ ਮਿੰਟ ਢੱਕ ਕੇ ਪਕਾਵਾਂਗੇ ਜੀ। ਇਹ ਪੱਕਣੀ ਚਾਹੀਦੀ ਦਾਣਾ, ਨਹੀਂ ਤਾਂ ਇਹ ਗਲਾ ਖਰਾਬ ਕਰ ਦਿੰਦੀ ਆ ਜੀ। ਗੈਸ ਅਸੀਂ ਮੀਡੀਅਮ ਤੇ ਰੱਖਾਂਗੇ ਜੀ। ਅਰਬੀ ਸਾਡੀ ਹੋ ਗਈ ਜੀ। ਹੁਣ ਅਸੀਂ ਇਹਨੂੰ ਕੱਢ ਲਵਾਂਗੇ, ਫਿਰ ਅਸੀਂ ਤੜਕਾ ਲਾਵਾਂਗੇ ਜੀ। ਤੜਕੇ ਲਈ ਤੇਲ ਪਾਵਾਂਗੇ ਜੀ। ਬਸ ਇੰਨਾ ਕੁ ਹੀ ਪਾਵਾਂਗੇ ਜੀ ਤੇਲ। ਅਸੀਂ ਸਰੋਂ ਦੇ ਤੇਲ ਦੇ ਵਿੱਚ ਬਣਾਈ ਆ ਜੀ ਅਰਬੀ। ਇਹ ਬਹੁਤ ਸਵਾਦ ਬਣਦੀ ਸਰੋਂ ਦੇ ਤੇਲ ਦੇ ਵਿੱਚ। ਤੇਲ ਸਾਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ, ਥੋੜੀ ਜਿਹੀ ਹਿੰਗ ਪਾਵਾਂਗੇ ਜੀ। ਜੀਰਾ ਵੀ ਸਾਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਗੈਸ ਅਸੀਂ ਮੀਡੀਅਮ ਤੇ ਰੱਖਾਂਗੇ ਜੀ। ਤੜਕਾ ਮੀਡੀਅਮ ਤੇ ਭੁੰਨਾਂਗੇ ਸਾਰਾ। ਪਿਆਜ਼ ਸਾਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਦੇਵਾਂਗੇ। ਇਹਨੂੰ ਵੀ ਅਸੀਂ ਦੋ ਢਾਈ ਮਿੰਟ ਭੁੰਨ ਲਵਾਂਗੇ ਜੀ ਦਾਣਾ। ਤੜਕਾ ਵਧੀਆ ਤਰੀਕੇ ਨਾਲ ਭੁੱਜੇ ਜੀ, ਸਬਜ਼ੀ ਫਿਰ ਬਹੁਤ ਸਵਾਦ ਬਣਦੀ ਹੈ। ਤੜਕਾ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਵਿੱਚ ਟਮਾਟਰ ਪਾ ਦੇਵਾਂਗੇ, ਨਾਲ ਹੀ ਹਰੀ ਮਿਰਚ ਪਾ ਦੇਵਾਂਗੇ ਜੀ। ਹੁਣ ਇਹਨੂੰ ਅਸੀਂ ਦੋ ਢਾਈ ਮਿੰਟ ਭੁੰਨਾਂਗੇ ਜੀ, ਜਿੰਨੀ ਦੇਰ ਟਮਾਟਰ ਹੈ ਨਾ ਮੈਸ਼ ਨਹੀਂ ਹੋ ਜਾਂਦਾ। ਤੜਕਾ ਸਾਡਾ ਹੋ ਗਿਆ ਜੀ। ਹੁਣ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। ਡੇਢ ਕੁ ਚਮਚੀ ਅਸੀਂ ਲੂਣ ਦੀ ਪਾਵਾਂਗੇ ਜੀ।
ਇੱਕ ਚਮਚੀ ਅਸੀਂ ਧਨੀਆ ਪਾਊਡਰ ਦੀ ਪਾਵਾਂਗੇ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ ਜੀ, ਅੱਧੀ ਕੁ ਚਮਚੀ। ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇੱਕ ਚਮਚੀ ਅਸੀਂ ਹਲਦੀ ਦੀ ਪਾਵਾਂਗੇ ਜੀ। ਹੁਣ ਅਸੀਂ ਇੱਕ ਮਿੰਟ ਮਸਾਲਿਆਂ ਨੂੰ ਭੁੰਨਾਂਗੇ ਜੀ। ਮਸਾਲੇ ਵੀ ਸਾਡੇ ਭੁੱਜ ਗਏ ਜੀ। ਹੁਣ ਅਸੀਂ ਵਿੱਚ ਅਰਬੀ ਪਾ ਦੇਵਾਂਗੇ। ਅਰਬੀ ਨੂੰ ਅਸੀਂ ਮਸਾਲੇ ਦੇ ਵਿੱਚ ਦਾਣਾ ਰਲਾ ਦੇਵਾਂਗੇ ਜੀ। ਹੁਣ ਅਰਬੀ ਮਸਾਲੇ ਦੇ ਵਿੱਚ ਰਲ ਗਈ ਜੀ ਦਾਣਾ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਅਸੀਂ ਪਹਿਲੇ ਪੰਜ ਕੁ ਮਿੰਟ ਪਕਾਵਾਂਗੇ ਜੀ, ਫਿਰ ਅਸੀਂ ਇਹਨੂੰ ਦੇਖ ਲਵਾਂਗੇ ਡੱਕਰੇ ਨੂੰ, ਜੇ ਤਾਂ ਹੋ ਗਿਆ ਠੀਕ ਆ, ਨਹੀਂ ਤਾਂ ਫਿਰ ਅਸੀਂ ਹੋਰ ਟਾਈਮ ਲਵਾਵਾਂਗੇ। ਉੱਦਾਂ ਅਸੀਂ ਇਹਨੂੰ ਵਿੱਚ ਵਿੱਚ ਦੇਖੀ ਜਾਵਾਂਗੇ। ਪੰਜ ਕੁ ਮਿੰਟ ਹੋ ਗਏ ਜੀ ਇਹਨੂੰ। ਹਜੇ ਮੈਂ ਨਾ ਡੱਕਰਾ ਭੋਰ ਕੇ ਦੇਖਿਆ, ਹਜੇ ਥੋੜੀ ਜਿਹੀ ਕੱਚੀ ਆ ਜੀ ਇਹ। ਅਸੀਂ ਹੋਰ ਦੋ ਚਾਰ ਮਿੰਟ ਇਹਨੂੰ ਇੱਦਾਂ ਗੈਸ ਦੇ ਉੱਤੇ ਰੱਖਾਂਗੇ ਜੀ। ਗੈਸ ਅਸੀਂ ਸਿਮ ਤੇ ਕੀਤੀ ਹੋ ਆ ਕਿ ਥੱਲੇ ਨਾ ਲੱਗ ਜਾਵੇ। ਹੁਣ ਫਿਰ ਅਸੀਂ ਢੱਕ ਦਿੰਨੇ ਆ ਜੀ ਇਹਨੂੰ। ਹੁਣ ਸਬਜ਼ੀ ਸਾਡੀ ਹੋ ਗਈ ਆ ਜੀ। ਅਸੀਂ ਏਦਾਂ ਡੱਕਰਾ ਭੋਰ ਕੇ ਦੇਖਿਆ, ਆ ਦੇਖੋ ਇਹ ਨਾ ਹੁਣ ਹੋਈ ਜਾਂਦਾ ਇਹ, ਜਿੱਦਾਂ ਆਲੂ ਭੁਰਦਾ ਨਾ ਇੱਦਾਂ ਭੁਰੀ ਜਾਂਦਾ ਆ। ਹੁਣ ਸਬਜ਼ੀ ਸਾਡੀ ਹੋ ਗਈ ਆ। ਹੁਣ ਇਹਦੇ ਵਿੱਚ ਅਸੀਂ ਮਸਾਲਾ ਪਾ ਦਿੰਨੇ ਜੀ। ਥੋੜਾ ਜਿਹਾ ਅੰਬਚੂਰਨ ਪਾ ਦਿੰਨੇ ਆ ਜੀ। ਇਹਦੇ ਵਿੱਚ ਥੋੜੀ ਥੋੜੀ ਖਟਿਆਈ ਵਧੀਆ ਲੱਗਦੀ ਆ।
ਇਹ ਸਬਜ਼ੀ ਫੇਰ ਹੀ ਵਧੀਆ ਲੱਗਦੀ ਆ, ਥੋੜੀ ਥੋੜੀ ਖੱਟੀ ਖੱਟੀ ਹੋਵੇ। ਬਸ ਜੀ, ਹੁਣ ਸਬਜ਼ੀ ਸਾਡੀ ਬਣ ਕੇ ਤਿਆਰ ਆ। ਵੀਹ ਕੁ ਮਿੰਟ ਲੱਗ ਗਏ ਜੀ ਇਹਨੂੰ ਬਣਦੀ ਨੂੰ। ਸਬਜ਼ੀ ਅਸੀਂ ਸਰਵ ਕੀਤੀ ਆ ਜੀ। ਸਬਜ਼ੀ ਸਾਡੀ ਬਹੁਤ ਵਧੀਆ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਸਬਜ਼ੀ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.